ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਮਾਛੀਵਾੜਾ ਦੇ ਨੇੜਲੇ ਪਿੰਡ ਧੁਲੇਵਾਲ ਤੇ ਧੁੱਸੀ ਬੰਨ ਤੇ ਖਤਰਾ ਮੰਡਰਾਇਆ ਹੈ। ਅਕਾਲੀ ਆਗੂ ਪਰਮਜੀਤ ਸਿੰਘ ਢਿੱਲੋਂ ਨੇ ਮੌਕੇ ਤੇ ਜਾ ਕੇ ਹਾਲਾਤ ਦਾ ਜਾਇਜ਼ਾ ਲਿਆ। ਕਿਹਾ ਕਿਸੇ ਵੇਲੇ ਵੀ ਪੱਚੀ ਤੋਂ ਤੀਹ ਪਿੰਡ ਪਾਣੀ ਦੀ ਲਪੇਟ ਵਿੱਚ ਆ ਸਕਦੇ ਨੇ। ਸੋ ਸਤਲੁਜ ਦਰਿਆ ਉਫਾਨ ਤੇ ਪਾਣੀ ਦਾ ਪੱਧਰ ਵੱਧ ਰਿਹਾ ਹੈ। ਮਾਛੀਵਾੜਾ ਦੇ ਨੇੜਲੇ ਪਿੰਡ ਧੁਲੇਵਾਲ ਦੇ ਧੁੱਸੀ ਬੰਨ ਤੇ ਖਤਰਾ ਮੰਡਰਾਇਆ। ਅਕਾਲੀ ਆਗੂ ਪਰਮਜੀਤ ਸਿੰਘ ਢਿੱਲੋਂ ਨੇ ਮੌਕੇ ਤੇ ਜਾ ਕੇ ਹਾਲਾਤ ਦਾ ਜਾਇਜ਼ਾ ਲਿਆ ਹੈ। ਧੁੱਸੀ ਬੰਨ ਕਮਜ਼ੋਰ ਹੋ ਰਿਹਾ ਹੈ ਤੇ ਬੰਨ ਤੇ ਖਤਰਾ ਮੰਡਰਾਇਆ ਹੋਇਆ ਹੈ। ਜੇਕਰ ਪਾਣੀ ਇਸੇ ਤਰ੍ਹਾਂ ਆਉਂਦਾ ਰਿਹਾ ਤਾਂ ਬੰਨ ਨੂੰ ਢਾਹ ਲੱਗ ਜਾਏਗੀ ਤੇ ਕਈ ਪਿੰਡ ਇਸ ਪਾਣੀ ਦੀ ਚਪੇਟ ਵਿੱਚ ਆ ਜਾਣਗੇ। ਪੱਚੀ ਤੋਂ ਤੀਹ ਪਿੰਡ ਦੱਸੇ ਜਾ ਰਹੇ ਨੇ ਕਿ ਜੇਕਰ ਸਥਿਤੀ ਵਿਗੜੀ ਤਾਂ ਪੱਚੀ ਤੋਂ ਤੀਹ ਪਿੰਡ ਪਾਣੀ ਦੀ ਚਪੇਟ ਵਿੱਚ ਆਉਣਗੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਪਰਮਜੀਤ ਸਿੰਘ ਢਿੱਲੋਂ, ਉਹ ਮੌਕੇ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਹਾਲਾਤ ਦਾ ਜਾਇਜ਼ਾ ਲਿਆ ਗਿਆ ਹੈ।
ਅੱਜ ਜੋ ਅਸੀਂ ਪਹੁੰਚੇ ਹਾਂ, ਜਿਹੜੀ ਪੀਟੀਸੀ ਟੀਮ ਮਾਛੀਵਾੜਾ ਦੇ ਨੇੜਲੇ ਪਿੰਡ ਧੁੱਲੇਵਾਲ, ਜਿੱਥੇ ਕਿ ਹਫ਼ਤਾ ਪਹਿਲਾਂ ਕੁਝ ਹਾਲਾਤ ਹੋਰ ਸੀ ਤੇ ਅੱਜ ਹਾਲਾਤ ਕੁਝ ਹੋਰ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਸਤਲੁਜ ਦਰਿਆ ਦਾ ਜੋ ਵਹਾਅ ਇਸ ਟਾਈਮ ਹੈ, ਉਸ ਬਾਰੇ ਜਿਹੜੇ ਕਸਮੀ- ਤਸਵੀਰਾਂ ਦਿਖਾਈਆਂ ਜਾਣ। ਜੋ ਪਰਸੋਂ ਦੇ ਹਾਲਾਤ ਸਨ ਉਹ ਕੁਝ ਹੋਰ ਸੀ ਤੇ ਅੱਜ ਕੁਝ ਹੋਰ ਹਨ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹ ਦਰਿਆ ਅੱਜ ਪੂਰੇ ਉਫਾਨ ਤੇ ਆ ਚੁੱਕਿਆ ਹੈ, ਕਿਉਂਕਿ ਇਸ ਵਿੱਚ ਪਾਣੀ ਦੀ ਮਾਤਰਾ ਲਗਾਤਾਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜੇ ਗੱਲ ਕਰੀਏ, ਇੱਥੇ ਜੋ ਪ੍ਰਸ਼ਾਸਨ ਅਧਿਕਾਰੀ ਨੇ ਉਹ ਮੌਕੇ ਤੇ ਹੀ ਪਹੁੰਚਦੇ ਨੇ ਜਾਂ ਉਹਨਾਂ ਨੂੰ ਜਦੋਂ ਸੁਨੇਹਾ ਦਿੱਤਾ ਜਾਂਦਾ ਹੈ ਤੇ ਉਦੋਂ ਹੀ ਆਉਂਦੇ ਨੇ। ਜੋ ਹੁਣ ਇਸ ਦਰਿਆ ਦੀ ਰਾਖੀ ਪਿੰਡ ਦੇ ਨੌਜਵਾਨ ਵੱਲੋਂ ਕੀਤੀ ਜਾ ਰਹੀ ਹੈ ਤੇ ਬਾਕੀ ਅਸੀਂ ਪਿੰਡ ਵਾਸੀਆਂ ਨਾਲ ਗੱਲ ਵੀ ਕਰਦੇ ਹਾਂ।
ਵੀ ਪਹਿਲਾਂ ਵੀ ਅਸੀਂ ਦੱਸਿਆ ਮਹਿਕਮੇ ਵਾਲਿਆਂ ਨੂੰ, ਜੋ ਡੀਸੀ ਸਾਹਿਬ ਵੀ ਆਉਂਦੇ ਸੀਗੇ ਤੇ ਡਰੇਨ ਵਾਲੇ ਵੀ ਆਉਂਦੇ ਸੀਗੇ, ਵੀ ਇੱਥੇ ਆ ਥੱਲੇ ਵਾਲੀ ਸਾਈਡ ਜਿਹੜੀ ਅਠੱਤਰ ਹਜ਼ਾਰ ਤੋਂ ਲੈ ਕੇ ਥੱਲੇ ਕਮਜ਼ੋਰ ਆ ਸਾਈਡ, ਵੀ ਇੱਥੇ ਪੂਰਾ ਪੱਥਰ ਲੱਗਿਆ ਜਾਵੇ ਔਰ ਪੂਰਾ ਪ੍ਰਬੰਧ ਕੀਤਾ ਜਾਵੇ। ਇਹ ਹਾਲਾਤ ਜਿਹੜੇ ਨੇ ਅੱਜ ਜੀ ਨਾ ਪ੍ਰਬੰਧ ਹੋਣ ਕਰਕੇ ਇਹ ਸਾਡੇ ਇਹ ਹਾਲਾਤ ਬਣੇ ਹੋਏ ਨੇ। ਔਰ ਸਾਡੀਆਂ ਦੇਖ ਲਓ ਲੱਖਾਂ ਰੁਪਈਆ, ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ, ਧਾਨ ਲੱਗੇ ਹੋਏ ਸੀ, ਪਪੂਲਰ ਲੱਗੇ ਹੋਏ, ਪਰ ਸਾਡਾ ਇੱਥੇ ਦੇਖ ਰੇਖ ਕਰਕੇ ਸਾਡਾ ਪ੍ਰਬੰਧ ਕੀਤਾ ਜਾਵੇ। ਅਸੀਂ ਗਰੀਬ ਆਦਮੀ ਆ, ਅਸੀਂ ਕਿੱਥੇ ਜਾਵਾਂਗੇ, ਕਿੱਥੇ ਜਾ ਕੇ ਅਸੀਂ ਆਪਣਾ ਵਸਿੰਦਾ ਕਰਾਂਗੇ? ਇੱਥੇ ਬਿਲਕੁਲ ਅਸੀਂ ਸਹੀ ਬੈਠੇ। ਜੇ ਸਾਡਾ ਪਹਿਲਾਂ ਇਹ ਪ੍ਰਬੰਧ ਕੀਤਾ ਹੁੰਦਾ, ਅੱਜ ਇਹ ਹਾਲਾਤ ਜਿਹੜੇ ਸੀਗੇ ਇਹ ਬਿਲਕੁਲ ਨਹੀਂ ਸੀ ਹੋਣੇ। ਇਹਨਾਂ ਨੇ ਕੋਈ ਸਾਡੀ ਪਰਵਾਹ ਨਹੀਂ ਕੀਤੀ। ਅਸੀਂ ਕਹਿ ਕਹਿ ਕੇ ਥੱਕ ਗਏ ਆ ਜੀ, ਪਰ ਇਹਨਾਂ ਨੇ ਕਰਦੇ ਆ ਪੈਸਾ ਹੀ ਹੈ ਨਹੀਂ ਸਾਡੇ ਕੋਲ, ਬਸ ਇਹ ਤਾਂ ਟਾਲ ਮਟੋਲੇ ਕਰਕੇ ਤੇ ਤਾਂ ਇਹ ਸਾਡੇ ਨਾਲ ਇਹ ਹਾਲਾਤ ਬਣੇ ਹੋਏ ਨੇ।
ਇੱਥੇ ਸ਼੍ਰੋਮਣੀ ਅਕਾਲੀ ਦਲ ਤੋਂ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਵੀ ਪਹੁੰਚੇ ਹਨ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਕਹਿਣਾ, ਉਹ ਵੀ ਪਹੁੰਚੇ ਨੇ ਇੱਥੇ।
ਢਿੱਲੋਂ ਸਾਹਿਬ, ਪਹੁੰਚੇ ਹੋ ਅੱਜ ਇੱਥੇ ਮੌਕੇ ਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੇ ਮਾੜੇ ਹਾਲਾਤ ਨੇ ਇਸ ਟਾਈਮ ਸਾਡੇ ਏਰੀਏ ਦੇ। ਜੇ ਮੈਂ ਕਹਾਂ ਕਿ ਇੱਥੇ ਬੰਨ੍ਹ ਦੇ ਉੱਤੇ ਬੜੇ ਨਾਜ਼ੁਕ ਹਾਲਾਤਾਂ ਚੋਂ ਗੁਜ਼ਰ ਰਹੇ ਹਾਂ। ਜਿਹੜਾ ਪਿਛਲਾ ਅਸੀਂ ਗੇੜਾ ਮਾਰਿਆ ਸੀ, ਉਹ ਤੋਂ ਹੁਣ ਕਾਫੀ ਜ਼ਿਆਦਾ ਪਾਣੀ ਦਾ ਜੋ ਜੋ ਨਾਰਮਲ ਲੈਵਲ ਤੇ ਚੱਲਦਾ ਹੈ, ਉਹ ਤੋਂ ਇਸ ਟਾਈਮ ਦੁੱਗਣਾ ਤਿੱਗਣਾ ਪਾਣੀ ਇਹਦੇ ਵਿੱਚ ਛੱਡਤਾ। ਹੁਣ ਅਗਲੇ ਜਿਹੜੇ ਆਉਣ ਵਾਲੇ ਚੌਵੀ ਘੰਟੇ ਨੇ, ਉਹ ਵੀ ਇਸ ਇਲਾਕੇ ਲਈ ਬੜੇ ਖਤਰਨਾਕ ਨੇ। ਪਰ ਮੈਂ ਬੇਨਤੀ ਕਰਦਾ ਵੀ ਜਿੱਥੇ ਪ੍ਰਸ਼ਾਸਨ ਨੂੰ ਮੌਕੇ ਰਹਿੰਦੇ ਕੰਮ ਕਰਨਾ ਚਾਹੀਦਾ, ਉਹ ਜਦੋਂ ਵਿਹੜੇ ਆਈ ਜੰਨ ਬੰਨੋ ਕੁੜੀ ਦੇ ਕੰਨ, ਉਹ ਕੰਮ ਕਰਦੇ ਨੇ ਵੀ ਹੁਣ ਉਹ ਲੱਗੇ ਹੋਏ ਨੇ। ਪਰ ਹੁਣ ਵੀ ਜਿਹੜੇ ਆਉਂਦੇ ਆ, ਮੈਂ ਕਹਿੰਦਾ ਵੀ ਅਜੇ ਜਿਹੜੇ ਆਮ ਬੰਦੇ ਨੇ, ਵਲੰਟੀਅਰ ਨੇ, ਉਹ ਸਾਰੇ ਆ ਕੇ ਇੱਥੇ ਕੰਮ ਕਰ ਰਹੇ ਨੇ। ਜੇ ਇੱਕ ਪਿੰਡ ਨਿਵਾਸੀ ਇੱਥੇ ਆ ਕੇ ਕੰਮ ਕਰ ਰਹੇ ਨੇ, ਪਰ ਪ੍ਰਸ਼ਾਸਨ ਅਧਿਕਾਰੀ ਉੱਤੇ ਖੜ੍ਹ ਕੇ ਉੱਥੋਂ ਹੀ ਦੇਖ ਕੇ ਮੌਕਾ ਮੁੜ ਜਾਂਦੇ ਨੇ। ਬੜਿਆ ਮੈਂ ਇਹ ਕਹੂੰਗਾ ਵੀ ਦੇਖੋ, ਹੁਣ ਜਿਹੜਾ ਹਾਲਾਤ ਨੇ, ਆਪਾਂ ਪਹਿਲਾਂ ਤਾਂ ਇੱਕ ਚੀਜ਼ ਦਾ ਧਿਆਨ ਰੱਖੀਏ ਵੀ ਸਾਰੇ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜੀਏ, ਸਾਡੇ ਇਲਾਕੇ ਦਾ ਨੁਕਸਾਨ ਨਾ ਹੋਵੇ। ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰੀਏ ਵੀ ਜਿਹੜਾ ਇਹ ਹੁਣ ਬਿਪਤਾ ਪਈ ਹੈ, ਇਹਦੇ ਵਿੱਚੋਂ ਨਿਕਲੀਏ। ਦੇਖੋ, ਗਲਤੀਆਂ ਕਿੱਥੇ ਨੇ, ਕਿਵੇਂ ਨੇ, ਉਹ ਸਮੇਂ ਰਹਿੰਦੇ ਲੋਕਾਂ ਨੇ ਹੀ ਉਸ ਗੱਲ ਦਾ ਜਵਾਬ ਦੇ ਦੇਣਾ। ਪਰ ਅੱਜ ਮੈਂ ਇਹੀ ਅਰਦਾਸ ਕਰਦਾ ਵੀ ਪ੍ਰਮਾਤਮਾ ਸਾਡੇ ਹਲਕੇ ਨੂੰ, ਸਾਡੇ ਏਰੀਏ ਨੂੰ ਬਚਾ ਕੇ ਰੱਖੇ। ਸਮੁੱਚੀ ਮਾਨਵਤਾ ਨੂੰ, ਸਮੁੱਚੇ ਇਲਾਕਾ ਨਿਵਾਸੀਆਂ ਨੂੰ, ਸਮੁੱਚੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਆਓ ਰਲ ਮਿਲ ਕੇ ਇਕੱਠੇ ਹੋਈਏ। ਜੇ ਕਿਸੇ ਕਿਸਮ ਦੀ ਸਾਡੇ ਇਲਾਕੇ ਦੇ ਵਿੱਚ ਕਿਸੇ ਨੂੰ ਲੋੜ ਪੈਂਦੀ ਆ, ਆਪਾਂ ਰਲ ਮਿਲ ਕੇ ਹਰੇਕ ਦਾ ਸਾਰੀਏ, ਕਿਉਂਕਿ ਕਈ ਵਿਚਾਰੇ ਅਜਿਹੇ ਪਰਿਵਾਰ ਵੀ ਨੇ, ਜੇ ਕਿਤੇ ਅਣਸੁਖਾਵੀਂ ਘਟਨਾ ਹੋ ਗਈ, ਉਹਨਾਂ ਕੋਲ ਇੱਕ ਵਕਤ ਦੀ ਰੋਟੀ ਨੂੰ ਉਹਨਾਂ ਨੂੰ ਔਖਾ ਹੋ ਜਾਣਾ।
ਜਿਹੜਾ ਹਾਲਾਤ ਕਿਸੇ ਵੀ ਟਾਈਮ ਵਿਗੜ ਸਕਦੇ ਨੇ, ਜੇ ਸਤਲੁਜ ਦਾ ਪਾਣੀ ਉਫਾਨ ਚ ਆਉਂਦਾ ਹੋਇਆ ਪਿੰਡਾਂ ਵਿੱਚ ਦਾਖਲ ਹੁੰਦਾ ਹੈ ਤਾਂ ਘੱਟੋ ਘੱਟ ਵੀਹ ਤੋਂ ਪੱਚੀ ਪਿੰਡਾਂ ਨੂੰ, ਜਿਹੜੇ ਮਾਛੀਵਾੜੇ ਦੇ ਨੇੜਲੇ ਪਿੰਡ ਨੇ ਜਾਂ ਦਰਿਆ ਦੇ ਨੇੜਲੇ ਪਿੰਡ ਨੇ, ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਮੈਂ ਦਿਨੇਸ਼ ਭਾਰਦਵਾਜ, PTC News, Machhiwara Sahib ਤੋਂ।